ਭੁੱਲ ਕੇ ਵੀ ਇਹ ਲੋਕ ਨਾ ਖਾਣ ਅਮਰੂਦ, ਨਹੀਂ ਤਾਂ ਸਿਹਤ ਨੂੰ ਹੋ ਸਕਦਾ ਹੈ ਵੱਡਾ ਨੁਕਸਾਨ। ਬਹੁਤ ਸਾਰੇ ਲੋਕ ਆਪਣੇ ਫਾਇਦੇ ਦੇ ਲਈ, ਆਪਣੀ ਸਿਹਤ ਨੂੰ ਸਿਹਤਮੰਦ ਰੱਖਣ ਦੇ ਲਈ ਅਮਰੂਦ ਖਾਂਦੇ ਨੇ, ਪਰ ਅਮਰੂਦ ਫਾਇਦੇਮੰਦ ਹੁੰਦਾ ਹੈ, ਪਰ ਕਈ ਲੋਕਾਂ ਦੇ ਲਈ ਇਹ ਨੁਕਸਾਨਦਾਇਕ ਹੋ ਸਕਦਾ ਹੈ। ਉਹ ਕਿਹੜੇ-ਕਿਹੜੇ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਅਮਰੂਦ ਨਹੀਂ ਖਾਣੇ ਚਾਹੀਦੇ, ਜਾਣਦੇ ਹਾਂ ਇਸ ਖਾਸ ਰਿਪੋਰਟ ਦੇ ਵਿੱਚ। ਦਰਅਸਲ ਅਮਰੂਦ ਫਾਇਦੇਮੰਦ ਨੂੰ ਜੋ ਕਿ ਦੱਸਦੇ ਕਿ ਲਾਈਫਸਟਾਈਲ ਦਾ ਇੱਕ ਹਿੱਸਾ ਜ਼ਰੂਰ ਹੈਗਾ ਹੈ, ਪਰ ਫਲਾਂ ਨੂੰ ਸਿਹਤ ਦੇ ਲਈ ਬਹੁਤ ਫਾਇਦੇਮੰਦ ਮੰਨਿਆ ਜਾਂਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਇੱਕ ਅਜਿਹਾ ਫਲ ਹੈ, ਯਾਨੀ ਕਿ ਅਮਰੂਦ, ਜੋ ਕਿ ਕੁਝ ਕੁ ਲੋਕਾਂ ਦੇ ਲਈ ਨੁਕਸਾਨਦਾਇਕ ਹੋ ਸਕਦਾ ਹੈ? ਖਾਸ ਕਰਕੇ ਚਾਰ ਕਿਸਮ ਦੇ ਲੋਕਾਂ ਦੇ ਲਈ ਇਹ ਫਲ ਮੁਸੀਬਤ ਦਾ ਕਾਰਨ ਬਣ ਸਕਦਾ ਹੈ। ਤਾਂ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ, ਅਖੀਰ ਤੱਕ ਜ਼ਰੂਰ ਦੇਖਿਓ। ਤਾਂ ਬਹੁਤ ਸਾਰੇ ਲੋਕਾਂ ਨੂੰ ਪਚਣ ਜਾਂ ਫਿਰ ਐਸਿਡਿਟੀ ਦੀ ਸਮੱਸਿਆ ਹੁੰਦੀ ਹੈ। ਜੇ ਤੁਸੀਂ ਇਹਨਾਂ, ਜੋ ਕਿ ਤੁਸੀਂ ਵੀ ਇਹਨਾਂ ਦੇ ਵਿੱਚੋਂ ਇੱਕ ਹੋ, ਤਾਂ ਅਮਰੂਦ ਨਾ ਖਾਓ। ਅਮਰੂਦ ਦੇ ਵਿੱਚ ਫਾਈਬਰ ਵੱਧ ਹੁੰਦਾ ਹੈ, ਜੋ ਕਿ ਪੇਟ ਫੁੱਲਣ ਅਤੇ ਗੈਸ ਦੀ ਸਮੱਸਿਆ ਵਧਾ ਸਕਦਾ ਹੈ, ਖਾਸ ਕਰਕੇ ਜਦੋਂ ਇਸ ਨੂੰ ਖਾਲੀ ਪੇਟ ਖਾਧਾ ਜਾਵੇ। ਤਾਂ IBS ਦੇ ਨਾਲ ਪੀੜਤ ਲੋਕਾਂ ਨੂੰ ਦਸਤ, ਪੇਟ ਦਰਦ ਜਾਂ ਫਿਰ ਕਬਜ਼ ਦੀ ਸਮੱਸਿਆ ਹੁੰਦੀ ਹੈ। ਅਮਰੂਦ ਦੇ ਵਿੱਚ ਮੌਜੂਦ ਫਾਈਬਰ ਅਤੇ ਬੀਜ ਇਹ ਲੱਛਣ ਹੋਰ ਵਧਾ ਸਕਦੇ ਨੇ, ਜਿਸ ਦੇ ਨਾਲ ਪੇਟ ਦੇ ਵਿੱਚ ਮਰੋੜ ਅਤੇ ਜਲਨ ਹੋ ਸਕਦੀ ਹੈ। ਫਿਰ ਠੰਡ ਜਾਂ ਫਿਰ ਸਾਈਨਸ ਦੀ ਪੁਰਾਣੀ ਸਮੱਸਿਆ ਵਾਲੇ ਲੋਕ, ਜਿਨ੍ਹਾਂ ਲੋਕਾਂ ਨੂੰ ਸਾਈਨਸ ਜਾਂ ਫਿਰ ਵਾਰ-ਵਾਰ ਜ਼ੁਕਾਮ, ਖੰਘ ਦੀ ਸਮੱਸਿਆ ਰਹਿੰਦੀ ਹੈ, ਉਹਨਾਂ ਨੂੰ ਠੰਡ ਦੇ ਮੌਸਮ ਦੇ ਵਿੱਚ ਅਮਰੂਦ ਨਹੀਂ ਖਾਣਾ ਚਾਹੀਦਾ। ਮੰਨਿਆ ਜਾਂਦਾ ਹੈਗਾ ਕਿ ਇਸ ਦੇ ਨਾਲ ਬਲਗਮ ਬਣ ਸਕਦੀ ਹੈ ਅਤੇ ਗਲਾ ਖਰਾਬ ਵੀ ਹੋ ਸਕਦਾ ਹੈ। ਫਿਰ ਕਮਜ਼ੋਰ ਇਮਿਊਨ ਸਿਸਟਮ ਵਾਲੇ ਲੋਕ, ਜੀ ਹਾਂ, ਜੋ ਲੋਕ ਹਾਲ ਹੀ ਦੇ ਵਿੱਚ ਕਿਸੇ ਸਰਜਰੀ ਜਾਂ ਫਿਰ ਗੰਭੀਰ ਬਿਮਾਰੀ ਤੋਂ ਠੀਕ ਹੋ ਰਹੇ ਨੇ, ਉਹਨਾਂ ਨੂੰ ਕੱਚਾ ਅਮਰੂਦ ਬਿਲਕੁਲ ਹੀ ਨਹੀਂ ਖਾਣਾ ਚਾਹੀਦਾ। ਉਹਨਾਂ ਦੇ ਲਈ ਬੇਹੱਦ ਖਤਰਨਾਕ ਸਾਬਿਤ ਹੋ ਸਕਦਾ ਹੈ ਇਹ ਫਲ। ਅਜਿਹੇ ਮਾਮਲੇ ਦੇ ਵਿੱਚ ਡਾਕਟਰ ਦੀ ਸਲਾਹ ਲੈਣ ਤੋਂ ਬਿਨਾਂ ਤੁਸੀਂ ਇਸ ਦਾ ਸੇਵਨ ਨਹੀਂ ਕਰਨਾ। ਜੇਕਰ ਤੁਹਾਨੂੰ ਇਹ ਚਾਰ ਪੰਜ ਚੀਜ਼ਾਂ ਦੀ ਜੇਕਰ ਤੁਸੀਂ ਸ਼ਿਕਾਇਤ ਰੱਖਦੇ ਹੋ, ਕਿਉਂਕਿ ਪਚਨ ਦੀ ਸਮੱਸਿਆ ਵਾਲੇ ਲੋਕ ਤੇ ਦੱਸ ਦਈਏ ਕਿ ਇਰੀਟੇਬਲ ਬਾਉਲ ਸਿੰਡਰੋਮ ਯਾਨੀ ਕਿ IBS ਦੇ ਮਰੀਜ਼ ਤੇ ਜੋ ਕਿ ਠੰਡ ਜਾਂ ਫਿਰ ਸਾਈਨਸ ਦੀ ਪੁਰਾਣੀ ਸਮੱਸਿਆ ਵਾਲੇ ਲੋਕ ਤੇ ਕਮਜ਼ੋਰ ਇਮਿਊਨ ਸਿਸਟਮ ਵਾਲੇ ਲੋਕ, ਤਾਂ ਇਹਨਾਂ ਲੋਕਾਂ ਨੂੰ ਅਮਰੂਦ ਜਾਂ ਫਿਰ ਕੱਚਾ ਅਮਰੂਦ ਬਿਲਕੁਲ ਵੀ ਨਹੀਂ ਖਾਣਾ ਚਾਹੀਦਾ। ਜੇਕਰ ਤੁਹਾਨੂੰ ਇਹ ਸ਼ਿਕਾਇਤ ਹੈ ਤਾਂ ਇੱਕ ਵਾਰ ਡਾਕਟਰ ਦੀ ਸਲਾਹ ਜ਼ਰੂਰ ਲੈ ਲਿਓ, ਨਹੀਂ ਤਾਂ ਤੁਹਾਨੂੰ ਕਿਤੇ ਫਾਇਦੇ ਦੀ ਥਾਂ ਨੁਕਸਾਨ ਨਾ ਹੋ ਜਾਵੇ, ਤੁਹਾਡੀ ਸਿਹਤ ਨੂੰ ਨੁਕਸਾਨ ਨਾ ਪਹੁੰਚ ਜਾਵੇ। ਅਮਰੂਦ ਫਾਇਦੇਮੰਦ ਨੂੰ ਜੋ ਕਿ ਦੱਸਦੇ ਕਿ ਲਾਈਫਸਟਾਈਲ ਦਾ ਇੱਕ ਹਿੱਸਾ ਜ਼ਰੂਰ ਹੈਗਾ ਹੈ, ਪਰ ਫਲਾਂ ਨੂੰ ਸਿਹਤ ਦੇ ਲਈ ਬਹੁਤ ਫਾਇਦੇਮੰਦ ਮੰਨਿਆ ਜਾਂਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਇੱਕ ਅਜਿਹਾ ਫਲ ਹੈ, ਯਾਨੀ ਕਿ ਅਮਰੂਦ, ਜੋ ਕਿ ਕੁਝ ਕੁ ਲੋਕਾਂ ਦੇ ਲਈ ਨੁਕਸਾਨਦਾਇਕ ਹੋ ਸਕਦਾ ਹੈ? ਖਾਸ ਕਰਕੇ ਚਾਰ ਕਿਸਮ ਦੇ ਲੋਕਾਂ ਦੇ ਲਈ ਇਹ ਫਲ ਮੁਸੀਬਤ ਦਾ ਕਾਰਨ ਬਣ ਸਕਦਾ ਹੈ। ਤਾਂ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ, ਅਖੀਰ ਤੱਕ ਜ਼ਰੂਰ ਦੇਖਿਓ। ਤਾਂ ਬਹੁਤ ਸਾਰੇ ਲੋਕਾਂ ਨੂੰ ਪਚਣ ਜਾਂ ਫਿਰ ਐਸਿਡਿਟੀ ਦੀ ਸਮੱਸਿਆ ਹੁੰਦੀ ਹੈ। ਜੇ ਤੁਸੀਂ ਇਹਨਾਂ, ਜੋ ਕਿ ਤੁਸੀਂ ਵੀ ਇਹਨਾਂ ਦੇ ਵਿੱਚੋਂ ਇੱਕ ਹੋ, ਤਾਂ ਅਮਰੂਦ ਨਾ ਖਾਓ। ਅਮਰੂਦ ਦੇ ਵਿੱਚ ਫਾਈਬਰ ਵੱਧ ਹੁੰਦਾ ਹੈ, ਜੋ ਕਿ ਪੇਟ ਫੁੱਲਣ ਅਤੇ ਗੈਸ ਦੀ ਸਮੱਸਿਆ ਵਧਾ ਸਕਦਾ ਹੈ, ਖਾਸ ਕਰਕੇ ਜਦੋਂ ਇਸ ਨੂੰ ਖਾਲੀ ਪੇਟ ਖਾਧਾ ਜਾਵੇ। ਤਾਂ IBS ਦੇ ਨਾਲ ਪੀੜਤ ਲੋਕਾਂ ਨੂੰ ਦਸਤ, ਪੇਟ ਦਰਦ ਜਾਂ ਫਿਰ ਕਬਜ਼ ਦੀ ਸਮੱਸਿਆ ਹੁੰਦੀ ਹੈ। ਅਮਰੂਦ ਦੇ ਵਿੱਚ ਮੌਜੂਦ ਫਾਈਬਰ ਅਤੇ ਬੀਜ ਇਹ ਲੱਛਣ ਹੋਰ ਵਧਾ ਸਕਦੇ ਨੇ, ਜਿਸ ਦੇ ਨਾਲ ਪੇਟ ਦੇ ਵਿੱਚ ਮਰੋੜ ਅਤੇ ਜਲਨ ਹੋ ਸਕਦੀ ਹੈ। ਫਿਰ ਠੰਡ ਜਾਂ ਫਿਰ ਆਈਨਸ ਦੀ ਪੁਰਾਣੀ ਸਮੱਸਿਆ ਵਾਲੇ ਲੋਕ। ਜਿਨ੍ਹਾਂ ਲੋਕਾਂ ਨੂੰ ਆਈਨਸ ਜਾਂ ਫਿਰ ਵਾਰ-ਵਾਰ ਜ਼ੁਕਾਮ, ਖੰਘ ਦੀ ਸਮੱਸਿਆ ਰਹਿੰਦੀ ਹੈ, ਉਹਨਾਂ ਨੂੰ ਠੰਡ ਦੇ ਮੌਸਮ ਦੇ ਵਿੱਚ ਅਮਰੂਦ ਨਹੀਂ ਖਾਣਾ ਚਾਹੀਦਾ। ਮੰਨਿਆ ਜਾਂਦਾ ਹੈਗਾ ਕਿ ਇਸ ਦੇ ਨਾਲ ਬਲਗਮ ਬਣ ਸਕਦੀ ਹੈ ਅਤੇ ਗਲਾ ਖਰਾਬ ਵੀ ਹੋ ਸਕਦਾ ਹੈ। ਫਿਰ ਕਮਜ਼ੋਰ ਇਮਿਊਨ ਸਿਸਟਮ ਵਾਲੇ ਲੋਕ। ਜੀ ਹਾਂ, ਜੋ ਲੋਕ ਹਾਲ ਹੀ ਦੇ ਵਿੱਚ ਕਿਸੇ ਸਰਜਰੀ ਜਾਂ ਫਿਰ ਗੰਭੀਰ ਬਿਮਾਰੀ ਤੋਂ ਠੀਕ ਹੋ ਰਹੇ ਨੇ, ਉਹਨਾਂ ਨੂੰ ਕੱਚਾ ਅਮਰੂਦ ਬਿਲਕੁਲ ਹੀ ਨਹੀਂ ਖਾਣਾ ਚਾਹੀਦਾ। ਉਹਨਾਂ ਦੇ ਲਈ ਬੇਹੱਦ ਖਤਰਨਾਕ ਸਾਬਿਤ ਹੋ ਸਕਦਾ ਹੈ ਇਹ ਫਲ। ਅਜਿਹੇ ਮਾਮਲੇ ਦੇ ਵਿੱਚ ਡਾਕਟਰ ਦੀ ਸਲਾਹ ਲੈਣ ਤੋਂ ਬਿਨਾਂ ਤੁਸੀਂ ਇਸ ਦਾ ਸੇਵਨ ਨਹੀਂ ਕਰਨਾ। ਜੇਕਰ ਤੁਹਾਨੂੰ ਇਹ ਚਾਰ ਪੰਜ ਚੀਜ਼ਾਂ ਦੀ ਜੇਕਰ ਤੁਸੀਂ ਸ਼ਿਕਾਇਤ ਰੱਖਦੇ ਹੋ, ਕਿਉਂਕਿ ਪਚਨ ਦੀ ਸਮੱਸਿਆ ਵਾਲੇ ਲੋਕ ਤੇ ਦੱਸ ਦਈਏ ਕਿ ਇਰੀਟੇਬਲ ਬਾਉਲ ਸਿੰਡਰੋਮ ਯਾਨੀ ਕਿ IBS ਦੇ ਮਰੀਜ਼ ਤੇ ਜੋ ਕਿ ਠੰਡ ਜਾਂ ਫਿਰ ਆਈਨਸ ਦੀ ਪੁਰਾਣੀ ਸਮੱਸਿਆ ਵਾਲੇ ਲੋਕ ਤੇ ਕਮਜ਼ੋਰ ਇਮਿਊਨ ਸਿਸਟਮ ਵਾਲੇ ਲੋਕ, ਤਾਂ ਇਹਨਾਂ ਲੋਕਾਂ ਨੂੰ ਅਮਰੂਦ ਜਾਂ ਫਿਰ ਕੱਚਾ ਅਮਰੂਦ ਬਿਲਕੁਲ ਵੀ ਨਹੀਂ ਖਾਣਾ ਚਾਹੀਦਾ। ਜੇਕਰ ਤੁਹਾਨੂੰ ਇਹ ਸ਼ਿਕਾਇਤ ਹੈ ਤਾਂ ਇੱਕ ਵਾਰ ਡਾਕਟਰ ਦੀ ਸਲਾਹ ਜ਼ਰੂਰ ਲੈ ਲਿਓ, ਨਹੀਂ ਤਾਂ ਤੁਹਾਨੂੰ ਕਿਤੇ ਫਾਇਦੇ ਦੀ ਥਾਂ ਨੁਕਸਾਨ ਨਾ ਹੋ ਜਾਵੇ, ਤੁਹਾਡੇ ਸਿਹਤ ਨੂੰ ਨੁਕਸਾਨ ਨਾ ਪਹੁੰਚ ਜਾਵੇ।